ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਛਪਾਰ। ਇੱਥੇ ਲੱਗਦਾ ਜੀ ਮਾਲਵੇ ਦਾ ਸਭ ਤੋਂ ਵੱਡਾ ਮੇਲਾ, ਆਈ ਲਵ ਛਪਾਰ। ਠੀਕ ਹੈ ਜੀ, ਇਹ ਮੇਲੇ ਦੀ ਸ਼ੁਰੂਆਤ ਹੋ ਗਈ ਹੈ ਜੀ। ਇਹ ਛਪਾਰ ਦਾ ਚੌਂਕ ਆ ਜਿਹੜਾ ਉਹ ਆ ਚੁੱਕਿਆ ਤੇ ਇਧਰੋਂ ਆਪਾਂ ਅਹਿਮਦਗੜ੍ਹ ਵੱਲੋਂ ਆਉਂਦੇ ਵੀ, ਤੇ ਇਹ ਛਪਾਰ ਦਾ ਜਿਹੜਾ ਪਹਿਲਾ ਚੌਂਕ ਆ ਤੇ ਇੱਥੇ ਲੱਗਿਆ ਜੀ ਨਾਕਾ ਤੇ ਬੈਰੀਅਰ ਲੱਗੇ ਹੋਏ ਨੇ। ਤੇ ਦੱਸਿਓ ਕਮੈਂਟਾਂ ਦੇ ਵਿੱਚ ਕੌਣ ਕੌਣ ਆ ਗਿਆ ਮੇਲੇ ਤੇ ਕਿਹਨੇ ਕਿਹਨੇ ਹਜੇ ਆਉਣਾ। ਲਓ ਜੀ, ਮੇਲੇ ਸ਼ੁਰੂ ਹੁੰਦੇ ਹੀ ਐਦਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਨੂੰ ਕਈ ਕਈ ਨਾਵਾਂ ਨਾਲ ਬੁਲਾਇਆ ਜਾਂਦਾ, ਪਰ ਅਸੀਂ ਤਾਂ ਇਹਨੂੰ ਪਰਚੀਆਂ ਹੀ ਕਹਿੰਦੇ ਆ ਖਾਣ ਦੇ ਲਈ। ਇਹ ਤਿੰਨ ਚਾਰ ਪ੍ਰਕਾਰ ਦੀਆਂ ਹੁੰਦੀਆਂ ਨੇ, ਖੋਏ ਵਾਲੀਆਂ ਤੇ ਦੂਜੀਆਂ ਮਿੱਠੇ ਵਾਲੇ ਚਾਸਨੀਆਂ ਵਾਲੇ। ਲਓ ਜੀ, ਮੇਲਾ ਸ਼ੁਰੂ ਹੋ ਚੁੱਕਿਆ, ਆਜੋ ਤੁਹਾਨੂੰ ਆਪਾਂ ਦਿਖਾਉਂਦੇ ਆ। ਆਹ ਦੇਖੋ। ਹੋ ਗਿਆ ਤੇ ਜਿੱਥੋਂ ਤੁਰ ਕੇ ਸਾਰੇ ਜਾਂਦੇ ਆ, ਪਹਿਲੇ ਬੈਰੀਕੇਡ ਅਸੀਂ ਟੱਪ ਗਏ ਆ ਤੇ ਹੁਣ ਇੱਥੋਂ ਮੇਲਾ ਪੂਰਾ ਰੌਣਕ ਮੇਲਾ ਸ਼ੁਰੂ ਹੋ ਚੱਲਿਆ ਤੇ ਆਪਾਂ ਤੁਹਾਨੂੰ ਸਾਰਾ ਐਨ ਮੇਲਾ ਦਿਖਾਵਾਂਗੇ। ਘਰੇ ਬੈਠੇ ਦੇਖੋ ਛਪਾਰ ਦਾ ਮੇਲਾ। ਇਹ ਮੇਲਾ ਬਹੁਤ ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਬਹੁਤ ਬੰਦਿਆਂ ਨੂੰ ਰੁਜ਼ਗਾਰ ਮਿਲਦਾ।
ਅਸੀਂ ਵੀ ਦੁਕਾਨਦਾਰੀ ਕਰਾਂਗੇ ਥੋੜੇ ਗਾਂ ਵਾਲੇ ਸਾਲ, ਅਸੀਂ ਵੀ ਦੁਕਾਨਦਾਰੀ ਲਾਵਾਂਗੇ।
ਕਾਹਦੀ? ਇਹ ਹੁਣ ਆਹ ਮਹੀਨੇ ਇੱਥੇ ਲਾਇਆ ਕਰੇਗਾ।
ਹਾਂ।
ਦੇਖੋ ਪੂਰਾ ਐਨ ਰੌਣਕ ਮੇਲਾ, ਹਰ ਤਰ੍ਹਾਂ ਦੀ ਆਈਟਮ ਮਿਲਦੀ ਹੈ ਇੱਥੇ, ਕੱਪ, ਗਲਾਸ, ਕੌਲੀਆਂ, ਭਾਂਡੇ, ਖੇਡਾਂ, ਕੱਪੜਾ ਲੀੜਾ। ਅੱਜ ਕੀ ਨਵਾਂ ਇਸ ਮੇਲੇ ਤੇ ਇਸ ਸਾਲ ਕੀ ਆ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਪੂਰਾ ਰੌਣਕ ਮੇਲਾ ਜੀ, ਪੂਰਾ ਰਸ਼ ਆ। ਇਸ ਵਾਰ ਛਪਾਰ ਦੇ ਮੇਲੇ ਤੇ ਇੱਕ ਨਵਾਂ ਕੰਮ ਹੋਇਆ। ਆਹ ਦੇਖੋ ਜੀ, ਬਲੱਡ ਡੋਨੇਸ਼ਨ ਸੈਂਟਰ ਆ ਇੱਥੇ, ਖੂਨਦਾਨ ਮਹਾਦਾਨ। ਆਹ ਦੇਖੋ ਜੀ, ਜਿਹਨੇ ਇੱਥੇ ਖੂਨਦਾਨ ਕਰਨਾ ਤੇ ਅੰਦਰ ਆ ਕੇ ਆਪਣਾ ਖੂਨਦਾਨ ਕਰ ਸਕਦਾ। ਇਹ ਇੱਕ ਬਹੁਤ ਵਧੀਆ ਉਪਰਾਲਾ। ਤੇ ਪਿੱਛੇ ਵੀਰ ਬੋਰਡ ਲੈ ਕੇ ਵੀ ਖੜੇ ਨੇ, ਖੂਨਦਾਨ ਮਹਾਦਾਨ। ਖੂਨਦਾਨ ਵਾਲੇ ਜਿਹਨੇ ਵੀ ਕਰਨਾ ਇੱਥੇ ਕਰ ਸਕਦਾ। ਇਹ ਇੱਕ ਬਹੁਤ ਵਧੀਆ ਉਪਰਾਲਾ। ਆਹ ਦੇਖੋ ਬਲੱਡ ਡੋਨੇਸ਼ਨ। ਉਹ ਜੀ ਮੇਲੇ ਦੀਆਂ ਜਿਹੜੀਆਂ ਰੌਣਕਾਂ ਸ਼ੁਰੂ ਹੋ ਚੁੱਕੀਆਂ ਨੇ ਇੱਥੇ ਪੂਰੀਆਂ ਹਨ। ਮੇਲੇ ਦੀਆਂ ਰੌਣਕਾਂ, ਜਿਹੜੇ ਚੰਡੋਲ ਝੂਟੇ ਝਾਟੇ ਆਉਣ ਲੱਗ ਗਿਆ ਜੀ ਤੇ ਅੱਗੇ ਸਾਰਾ ਕੁਝ ਬੜਾ ਕੁਛ ਆ ਦੇਖਣ ਵਾਲਾ। ਤੇ ਲਓ ਜੀ, ਆ ਗਏ ਚੰਡੋਲ, ਵੱਡੇ ਵੱਡੇ ਝੂਟੇ ਆ ਗਏ।
ਕੋਲੇ ਨੂੰ ਆ ਵਿਛੜਨਾ।
ਦੇਖੋ ਜੀ, ਵੱਡੇ ਵੱਡੇ ਝੂਟੇ। ਕਰੋ ਕਮੈਂਟ ਕੌਣ ਕੌਣ ਝੂਟੇ ਲੈ ਕੇ ਚਲਿਆ ਗਿਆ ਤੇ ਕਿਹਨੇ ਕਿਹਨੇ ਆਉਣਾ ਹਜੇ ਤੇ ਕੌਣ ਲਾਈਕ ਕਰਦਾ ਝੂਟੇ ਲੈਣੇ। ਆਪਾਂ ਤਾਂ ਲੈ ਕੇ ਨਹੀਂ ਰਾਜੀ ਹੈਗੇ, ਆਪਣਾ ਤਾਂ ਚਿੱਤ ਘਾਊ ਮਾਊ ਕਰਨ ਲੱਗ ਜਾਂਦਾ।
ਮੌਸਮ ਸੈੱਟ ਹੋ ਗਿਆ ਪੂਰਾ, ਮੌਸਮ ਸੈੱਟ ਹੋ ਗਿਆ।
ਵੈਦਰ ਵੀ ਪੂਰਾ ਸਿਰਾ ਹੋਇਆ ਪਿਆ, ਠੰਡਾ।
ਬੱਦਲ ਹੋ ਗਏ ਸੀ ਅੱਜ ਕਾਫੀ। ਹਟ ਕੇ ਇੱਕ ਸਾਈਡ ਤੇ ਬੜਾ ਵਧੀਆ ਬਣਾਇਆ ਗਿਆ ਮਾਹੌਲ ਤੇ ਬੱਚਿਆਂ ਦੀਆਂ ਖੇਡਾਂ ਦੇ ਲਈ ਆ ਦੇਖੋ ਸਾਰੇ ਝੂਲੇ ਲੱਗੇ ਹੋਏ ਨੇ ਇੱਧਰ ਸਾਈਡ ਤੇ ਨੇ, ਵਧੀਆ ਆ, ਸੇਫ ਆ। ਮੇਨ ਰੋਡ ਦੇ ਉੱਪਰ ਤਾਂ ਬਹੁਤ ਜ਼ਿਆਦਾ ਖੌਲੂ ਪੈਂਦਾ ਤੇ ਬਹੁਤ ਜ਼ਿਆਦਾ ਵਧੀਆ ਹੈ। ਇੱਧਰ ਸਾਈਡ ਤੇ ਇੱਕ ਪਾਸੇ ਸਾਰੇ ਤਰ੍ਹਾਂ ਦੇ ਲੱਗੇ ਹੋਏ ਨੇ, ਜਿਹਨੇ ਬੰਦੇ ਨੇ ਜਿਹੜੇ ਬੱਚੇ ਨੇ ਮਤਲਬ ਜੋ ਵੀ ਝੂਟਾ ਲੈਣਾ ਬੱਚਿਆਂ ਲਈ ਹੈ। ਵੈਸੇ ਸਾਰੇ ਛੋਟੇ ਝੂਲੇ ਲੱਗੇ ਹੋਏ ਨੇ ਇਕੱਠੇ ਇੱਕ ਜਗ੍ਹਾ ਤੇ, ਬਹੁਤ ਵਧੀਆ ਸਿਸਟਮ ਸਹੀ ਆ, ਅੱਗੇ ਵੀ ਇਦਾਂ ਹੀ ਲੱਗਦਾ ਆ। ਤੇ ਵੱਡੇ ਝੂਲੇ ਆ ਜਿਹੜੇ ਉਹ ਸਾਈਡ ਤੇ ਨੇ, ਚੰਡੋਲ ਜਿਹੜੇ ਵੱਡੇ ਵੱਡੇ ਨੇ ਤੇ ਇਹ ਛੋਟੇ ਨੇ ਇੱਧਰ। ਕਿਸੇ ਨੇ ਵੀ ਮਤਲਬ ਇੱਧਰ ਬੱਚੇ ਨੇ ਝੂਟੇ ਲੈਣੇ ਆ, ਛੋਟੇ ਬੱਚਿਆਂ ਦੇ ਲਈ ਨਾ। ਦੇਖੋ ਬੱਚੇ ਇੰਜੋਏ ਕਰ ਰਹੇ। ਇੱਕ ਨਵਾਂ ਕੰਮ ਆ, 75 ਸੈਕਿੰਡ ਲਟਕੋ ਤੇ 500 ਰੁਪਏ ਇਨਾਮ ਆ। ਦੇਖੋ ਬਾਈ ਲਟਕਣ ਲੱਗਿਆ, 75 ਸੈਕਿੰਡ ਲਟਕਣਾ, ਉਹ ਉੱਪਰ ਹੱਥ ਪਾਉਣਾ, 75 ਸੈਕਿੰਡ ਲਟਕਣਾ ਤੇ 500 ਰੁਪਏ। 75 ਸੈਕਿੰਡ ਲਟਕਣ ਦੇ ਲਈ ਤੁਹਾਨੂੰ 500 ਰੁਪਏ ਦਿੱਤੇ ਜਾਣਗੇ। 50 ਰੁਪਏ ਐਂਟਰੀ ਫੀਸ ਆ, 50 ਰੁਪਏ ਐਂਟਰੀ ਫੀਸ ਆ। ਸਾਬਰ ਤੈਨੂੰ ਕੀ ਬੰਨ੍ਹਦੀ ਆ ਰੱਸੀਆਂ ਨਾਲ?
ਹਾਂ, ਮੇਰੇ ਗੁੱਟ ਬੰਨ ਦੋ ਰੱਸੀਆਂ ਨਾਲ, ਚਾਹੇ ਖੂਨ ਕੱਢ ਜਾਵੇ ਸਾਲਾ।
500 ਰੁਪਏ ਲੈ ਕੇ ਜਾਣਾ ਹੈ। ਉਹ ਦੇਖੋ ਉਹ ਬੰਦੇ ਲਮਕਣ ਲੱਗ ਗਏ।
ਹਾਂ,
ਵੈਸੇ ਟਰਾਈ ਕਰਨਾ ਚਾਹੀਦਾ ਯਾਰ, ਚੜ ਜਾ ਫਿਰ ਉਹਨਾਂ ਨੇ ਮੈਨੂੰ 1000 ਰੁਪਇਆ ਦੇਣਾ ਪੈਣਾ, ਉਹਨਾਂ ਨੇ 1000 ਦੇਣਗੇ, ਮੈਂ ਤਾਂ ਉਤਰਨਾ ਹੀ ਨਹੀਂ 1.5 2 ਘੰਟੇ।
ਚੜ ਫਿਰ। ਹਾਂ, ਬਸ ਠੀਕ ਆ।
ਹੈ ਨਹੀਂ ਗੱਲ। ਮਾਰਕੀਟ ਜੀ ਅੰਦਰ ਮਾਰਕੀਟਾਂ ਜਿਹੜੀਆਂ ਬਣੀਆਂ ਹੋਈਆਂ ਨੇ ਬੱਚਿਆਂ ਦੀਆਂ ਖੇਡਾਂ ਵਾਲੀਆਂ, ਬਹੁਤ ਆਈਟਮਾਂ ਨੇ ਇੱਧਰ। ਦੇਖੋ ਖੇਡਾਂ ਹੀ ਖੇਡਾਂ। ਆਹ ਸੇਲ ਆ ਗਈ, ਮੈਂ ਸੇਲ ਆ ਗਈ। ਆਹ ਦੇਖੋ 100 ਰੁਪਏ ਦੀਆਂ 5 ਆਈਟਮਾਂ ਆ ਗਈਆਂ ਜੀ, 20 ਰੁਪਏ ਸੇਲ। ਪਰਸ ਬੈਗ 20 ਵਾਲੀ ਤੋਂ ਉੱਪਰ ਆ ਗਈ, 10 ਵਾਲੀ ਸੇਲ ਅੱਗੇ। 100 ਰੁਪਏ ਦੀਆਂ 10 ਆਈਟਮਾਂ, 10-10 ਰੁਪਏ ਦੀਆਂ ਨੇ। ਦੇਖ ਲਓ, ਆਉਂਦੀ ਆ ਕੋਈ ਪਸੰਦ ਸਾਰੀਆਂ ਆਈਟਮਾਂ। ਆ ਪਿੱਛੇ ਵਾਲਾ ਬਾਜ਼ਾਰ ਆ ਗਿਆ ਜੀ, ਲੇਡੀਜ਼ ਪਰਸ ਆ ਗਿਆ ਜੀ। ਆਹ ਸਾਰਾ ਬਾਜ਼ਾਰ ਹੀ ਮੈਨੂੰ ਲੱਗਦਾ ਪਰਸਾਂ ਵਾਲਾ, ਭਾਂਡਿਆਂ ਵਾਲਾ ਆ ਗਿਆ। ਦੇਖੋ ਆਉਂਦਾ ਕਿਸੇ ਨੂੰ ਕੋਈ ਪਸੰਦ, ਕਰੋ ਚੈੱਕ। ਆ 20 ਰੁਪਏ ਦਾ ਸਾਰਾ ਸਮਾਨ ਆ। ਨਾਲ ਕਹਿ ਰਿਹਾ ਚੋਰੀ ਨਾ ਕਰੋ, ਦੋ ਰਿਕਾਰਡਿੰਗਾਂ ਲਾਈਆਂ ਨੇ ਬਾਈ ਨੇ, ਚੋਰੀ ਨਾ ਕਰੋ, 20 ਰੁਪਏ ਦਾ ਸਮਾਨ ਚੋਰੀ ਨਾ ਕਰੋ। ਚੰਗੀ ਗੱਲ ਆ ਯਾਰ, ਇੱਥੇ ਬਹੁਤ ਬੰਦੇ ਚੋਰੀਆਂ ਚੋਰੀਆਂ ਬੜਾ ਕੁਛ ਹੁੰਦਾ, ਪਰ ਚਾਹੀਦਾ ਨਹੀਂ ਇਦਾਂ, ਹਰੇਕ ਬੰਦਾ ਇੰਜੋਏ ਕਰਨ ਆਉਂਦਾ। ਲਓ ਜੀ, ਕਹਿੰਦਾ ਧਿਆਨ ਕਿੱਧਰ, ਸੇਲ ਇੱਧਰ 20 ਰੁਪਏ 30 ਰੁਪਏ ਸੇਲ ਆ ਗਈ ਜੀ, 20 ਰੁਪਏ 30 ਰੁਪਏ। ਕਰੋ ਚੈੱਕ ਸਮਾਨ। ਅੱਗੇ ਨਹੀਂ ਜਾਣਾ ਕਹਿੰਦੇ, 20 ਰੁਪਏ 30 ਰੁਪਏ। ਇੱਥੇ ਪੰਜਾਬੀ ਸੱਭਿਆਚਾਰ ਨੂੰ ਸਾਂਭਦਾ ਹੋਇਆ ਮੇਲਾ ਛਪਾਰ। ਲਓ ਜੀ, ਪੱਖੀਆਂ ਆ ਗਈਆਂ ਪੁਰਾਣੇ ਜ਼ਮਾਨੇ ਦੀਆਂ, ਦੇਖੋ ਫਿਰ ਕਰੋ ਚੈੱਕ। ਖਿਡੌਣਿਆਂ ਦੀ ਸੇਲ ਆ ਗਈ, ਹਰ ਖਿਡੌਣਾ 50 ਰੁਪਏ ਦੇ ਵਿੱਚ। ਆਹ ਜਿਹੜੀ ਸ਼ਾਪ ਆ ਇੱਥੇ 50 ਰੁਪਏ ਦੇ ਵਿੱਚ ਆ, ਰੈਕਟ ਵਗੈਰਾ ਸਾਰਾ ਕੁਛ ਆ 50 ਰੁਪਏ ਦੇ ਵਿੱਚ ਹਰ ਖਿਡੌਣਾ। ਆ ਦੇਖੋ ਕਰੋ ਚੈੱਕ ਖਿਡੌਣੇ, 50 ਰੁਪਏ ਦੀ ਸੇਲ ਆ ਗਈ, ਹਰ ਖਿਡੌਣਾ 50 ਰੁਪਏ ਦੇ ਵਿੱਚ।
ਇਹ ਗੁੱਗਾ ਮਾੜੀ ਦੇ ਨੇੜੇ ਲੱਗੀ ਹੋਈ ਸੇਲ, ਹਰ ਖਿਡੌਣਾ ਪਿਆ। ਨੇੜੇ ਆ ਗਿਆ। ਇੱਥੇ ਇਸ ਮੇਲੇ ਦੀ ਜਿਹੜੀ ਆ ਮਿੱਟੀ ਕੱਢਣ ਆਉਂਦੇ ਆ ਲੋਕ, ਤਾਂ ਜੋ ਬਾਹਰ ਅੰਦਰ ਬੰਦਾ ਖੇਤਾਂ 'ਚ ਕੰਮ ਕਰਦਾ ਕੋਈ ਵੀ, ਲੋਕ ਸੀਰ ਵੀ ਚੜਾਉਂਦੇ ਆ ਕਣਕ ਦਾ, ਤੇ ਮਿੱਟੀ ਵੀ ਕੱਢ ਕੇ ਜਾਂਦੇ ਆ। ਇੱਥੇ ਦੀ ਇਹ ਪਰੰਪਰਾ ਆ, ਬਾਬਾ ਗੁੱਗੇ ਦੀ ਮਾੜੀ ਆ ਗਈ, ਚੌਂਕੀ ਭਰਨ ਆਉਂਦੇ ਆ ਸਾਰੇ ਲੋਕ ਇੱਥੇ ਬਹੁਤ ਜ਼ਿਆਦਾ। ਕੌਣ ਕੌਣ ਦੇਖਦਾ ਹੁੰਦਾ ਸੀ ਬਚਪਨ 'ਚ? ਇੱਕ ਵੀ ਚਾਅ ਹੁੰਦਾ ਸੀ, ਬਹੁਤ ਸ਼ੌਕ ਹੁੰਦਾ ਸੀ। ਦੇਖੋ ਜੀ ਆਹ ਝੂਲਾ, ਕੌਣ ਕੌਣ ਇਹ 'ਚ ਝੂਟੇ ਲੈ ਗਏ ਨੇ? ਸਾਨੂੰ ਤਾਂ ਇਹ ਲੱਗਦਾ ਵੀ ਉਹ ਸ਼ੇਕ ਹੀ ਬਣਾ ਦਿੰਦਾ ਹੋਣਾ ਬੰਦੇ ਦਾ, ਪੁੱਠੇ ਸਿੱਧੇ ਹੋਣ ਵਾਲਾ। ਕੋਈ ਕੋਈ ਸਹੀ ਰਹਿੰਦਾ ਉਹ, ਬਾਕੀ ਤਾਂ ਘਰ ਨੂੰ ਹੀ ਜਾਂਦੇ ਉਹਨੂੰ ਇਹ ਤੋਂ ਬਾਅਦ ਫੁਆਰੇ ਚਲਾਉਂਦੇ। ਦੇਖੋ ਜੀ ਆਹ ਵੀ ਸੈੱਟ ਲੱਗਿਆ ਇੱਥੇ,
ਘੈਂਟ ਆ ਬਈ, ਵੀਡੀਓ ਘੈਂਟ ਬਣਦੀ ਆ।
ਬਣਾਉਣੀ ਆ।
ਨਾ ਨਾ ਨਾ।
ਆਹ ਦੇਖੋ ਜੀ ਝੂਲਾ ਬੱਚੇ ਵਾਲਾ ਆ ਗਿਆ। ਸਾਰੇ ਝੂਲੇ ਇੱਥੇ, ਝੂਲੇ ਹੀ ਝੂਲੇ ਨੇ ਸਾਰੇ ਪਾਸੇ। ਰੌਣਕ ਮੇਲਾ ਲੱਗਿਆ ਪੂਰਾ ਟਰੈਕਟਰਾਂ ਨਾਲ। ਇੱਕ ਪਾਸੇ ਕਰ।
ਉੱਪਰ ਦੀ ਲੈ ਕੇ ਆਉਣਾ। ਅਸੀਂ ਤੈਨੂੰ ਦੇਖੀ ਜਾਂਦੇ ਆ। ਹਾਂ, ਮੈਂ ਤੈਨੂੰ ਦੇਖੀ ਜਾਂਦਾ ਜੀ। ਹੋਰ ਬਣਾ।
ਲਓ ਜੀ ਹੋ ਗਈ ਵਾਪਸੀ ਜੀ ਮੇਲੇ ਤੋਂ। ਦੇਖੋ ਰਾਤ ਦਾ ਵਿਊ, ਲਾਈਟਾਂ ਲੂਟਾਂ ਬੰਦ ਕਰਾ ਤੀਆਂ ਪੁਲਿਸ ਵਾਲਿਆਂ ਨੇ, ਸਾਰੇ ਹਨੇਰਾ ਹੀ ਹਨੇਰਾ ਹੋ ਗਿਆ, ਗੱਡੀਆਂ ਦੀਆਂ ਲਾਈਟਾਂ ਨੇ। ਤੇ ਹੁਣ ਆਪਾਂ ਵਾਪਸੀ ਕਰ ਲਈ ਜੀ। ਸੋ ਮਿਲਦੇ ਆ ਨੈਕਸਟ ਵਲੌਗ।